ਜੰਡਿਆਲਾ ਗੁਰੂ ਦੇ ਨਾਲ ਲੱਗਦੇ ਪਿੰਡ ਧਾਰੜ ਵਿਖੇ ਇੱਕ ਘਰ ਵਿੱਚ ਵੜ ਕੇ ਚਲਾਇਆ ਗੋਲੀਆਂ। ਪਿੰਡ ਤਿਮੋਵਾਲ ਦੇ ਗਾਂਧੀ ਨਾਂ ਦੇ ਨੌਜਵਾਨ ਵੱਲੋਂ ਚਲਾਈਆਂ ਗਈਆਂ ਸੀ ਗੋਲੀਆਂ। ਮੋਟਰਸਾਈਕਲ ਖੋਹਣ ਦੀ ਕੀਤੀ ਸੀ ਕੋਸ਼ਿਸ਼, ਜਿਸ ਦੇ ਚਲਦੇ ਘਰ ਵਿੱਚ ਵੜ ਕੇ ਚਲਾਈਆਂ ਸੀ ਗੋਲੀਆਂ। ਗੋਲੀਆਂ ਚਲਾ ਕੇ ਨੌਜਵਾਨ ਹੋਇਆ ਫਰਾਰ, ਪੀੜਿਤ ਪਰਿਵਾਰ ਪੁੱਜਿਆ ਜੰਡਿਆਲਾ ਥਾਣੇ ਦੇ ਬਾਹਰ।
ਹਾਂਜੀ, ਕੀ ਨਾਂ ਹੈ ਭਾਜੀ?
ਸ਼ਰਨਜੀਤ।
ਕਿੱਥੋਂ ਦੇ ਰਹਿਣ ਵਾਲੇ ਜੀ?
ਧਾਰੜ ਪਿੰਡ।
ਕੀ ਰਾਤੀ ਵਾਰਦਾਤ ਹੋਈ, ਕੀ ਗੱਲਬਾਤ ਹੋਈ ਰਾਤੀ?
ਇਹ ਮੁੰਡੇ ਮੰਡੇ ਬਾਹਰ ਲੜ ਪਏ ਆ, ਗਾਂਧੀ ਆ ਮੁੰਡਾ ਤਿੰਮੋਵਾਲ ਦਾ।
ਅੱਛਾ ਜੀ, ਕਿਹੜੀ ਗੱਲ ਤੋਂ ਲੜੇ ਹੈ?
ਇਹ ਮੋਟਰਸਾਈਕਲ ਤੋਂ ਲੜੇ, ਮੋਟਰਸਾਈਕਲ ਖੋਹਦਾ ਸੀ।
ਅੱਛਾ, ਤੁਹਾਡਾ ਹੀ ਮੋਟਰਸਾਈਕਲ?
ਹਾਂਜੀ, ਸਾਡਾ ਸੀ, ਤੇ ਲੁੱਟ ਖੋਹ ਕਰਦਾ ਸੀ, ਮੁੜ ਕੇ ਘਰੇ ਆਣ ਕੇ ਤੇ ਗੋਲੀਆਂ ਚਲਾ ਕੇ ਨਾਲੇ ਤੋੜ ਫੋੜ ਕਰ ਗਏ।
ਕਿੰਨੇ ਵਜੇ ਰਾਤ ਗੱਲ ਹੋਈ?
ਅੱਠ ਵਜੇ ਦੀ।
ਅੱਠ ਵਜੇ ਰਾਤੀ ਗੋਲੀ ਚਲਾ ਕੇ? ਕਿੰਨੇ ਜਾਣੇ ਸੀ?
ਹਾਂਜੀ, ਹਾਂਜੀ। ਹੈਗੇ ਬਾਰਾਂ ਤੇਰਾਂ ਜਾਣੇ।
ਨੁਕਸਾਨ ਕਿੰਨਾ ਕੁ ਕੀਤਾ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਭਾਜੀ।
ਕਿਸੇ ਤੇ ਗੋਲੀ ਲੱਗੀ ਲੁੱਗੀ ਵੀ ਹੈ ਜਾਂ ਕਿਸ ਤਰ੍ਹਾਂ?
ਨਹੀਂ, ਗੋਲੀ ਨਹੀਂ ਲੱਗੀ, ਬਚ ਗਏ ਜੀ, ਬਚ ਗਏ, ਸਮਾਨ ਬਹੁਤ ਤੋੜ ਗਿਆ, ਭੱਜ ਕੇ ਜਾਨ ਬਚਾਈ।
ਤੇ ਭੱਜ ਕੇ ਜਾਨ ਬਚਾਈ।
ਹਾਂ, ਅਸੀਂ ਅੰਦਰ ਹਾਂ ਦੋਵੇਂ ਨੌ ਸੱਸ, ਅਸੀਂ ਅੰਦਰੇ ਲੁਕੀਆਂ ਰਹੀਆਂ।
ਇਹਦਾ ਪੂਰਾ ਨਾਂ ਕੀ ਗਾਂਧੀ ਦਾ?
ਗਾਂਧੀ ਆ, ਓਦਾਂ ਸਾਨੂੰ ਪੂਰੇ ਨਾਂ ਦਾ ਨਹੀਂ ਪਤਾ।
ਅੱਛਾ ਜੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੰਗ ਇਹੋ ਹੀ ਕਿ ਜਾਂ ਸਾਨੂੰ ਸਮਾਨ ਭਰ ਦੇ ਜਾਂ ਇੱਥੇ ਕੰਨ- ਪਰਚਾ ਹੋ ਜੇ। ਹਾਂਜੀ।
ਹਾਂਜੀ, ਕੀ ਨਾਮ ਜੀ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਗੱਲ ਇਦਾਂ ਹੀ ਸਰ, ਆਪਣਾ ਨਾ ਮਤਲਬ ਹੀ ਮੈਂ ਤੇ ਮੇਰਾ ਸਾਲਾ ਸੀ ਛੋਟਾ, ਤੇ ਮੁੰਡਿਆਂ ਨੇ ਨਾ ਸਾਡੇ ਕੋਲ ਮੋਟਰਸਾਈਕਲ ਖੋਹਣ ਪਏ ਪਹਿਲਾਂ, ਤੇ ਉਹਨਾਂ ਨਾਲ ਝਗੜਾ ਹੋਇਆ ਤੇ ਅਸੀਂ ਹੱਥੋਂ ਪਾਈ ਹੋਏ ਸਾਡੇ ਨਾਲ।
ਕਿਹੜੀ ਜਗ੍ਹਾ ਖੋਹਣ ਪਏ ਮੋਟਰਸਾਈਕਲ?
ਇਹ ਆਪਣਾ ਧਾਰਣਾ ਦੇ ਲਾਗੇ ਜਿਹੜਾ ਪੰਪ ਹੈਗਾ ਜੇ ਨਾ, ਉਹਦੇ ਲਾਗੋਂ। ਤੇ ਉਹ ਬਾਅਦ ਵਿੱਚ ਕੁੱਟਮਾਰ ਕੀਤੀ, ਉਹਨਾਂ ਨੇ ਵੀ ਮਾਰ ਕੁੱਟ ਕੀਤੀ ਤੇ ਅਸੀਂ ਵੀ ਕੀਤੀ, ਤੇ ਬਾਅਦ ਵਿੱਚ ਸਾਡੇ ਘਰ ਦੇ ਵਿੱਚ ਉਹ ਆ ਕੇ ਗੋਲੀ ਗਾਲੀ ਚਲਾ ਗਏ, ਘਰ ਦਾ ਸਮਾਨ ਸਮੂਨ ਭੰਨ ਗਿਆ, ਸ਼ੀਸ਼ੇ ਸ਼ੀਸ਼ੇ ਭੰਨ ਕੇ ਗਏ।